ਓਏ ਮਰ ਜੇ।
ਕਿੱਦਾਂ ਸੱਜੇ ਸੱਜੇ ਡਿਆ ਹੀ ਵੇ ਆ।
ਅੰਦਰ ਵੇਖ ਨੀ।
ਹੁਣ ਆਹ ਪੈਂਟ ਜੇ।
ਪੈਂਟ ਨੀਲੀ।
ਚੁੱਪ ਚੁੱਪ।
ਇਹ ਕਿੱਦਾਂ ਸੱਜੇ ਸੱਜੇ ਹੋਣ ਡਿਆ।
ਇਹ ਉਹ ਅੱਖਾਂ ਵਿੱਚ।
ਅੱਖਾਂ ਵੇਖੋ, ਅੱਖਾਂ ਵੇਖੋ, ਅੱਖਾਂ ਵੇਖੋ।
ਜਦੋਂ ਤਾਂ ਤਾਂ ਕਰੋ।
ਇੱਧਰ ਵੇਖ ਕੰਜਰ ਵਾਲਾ।
ਮਿੱਠੂ ਭਾਜੀ ਕੇ ਤਾਣ ਵੇਖ।
ਅੱਖਾਂ ਇਹਦੇ ਉੱਤੇ, ਅੱਖਾਂ ਦਾ ਪ੍ਰੋਬਲਮ।
ਅੱਖਾਂ ਤੋਂ ਤੇ ਪਛਾਣ ਆ ਹੀ ਜਾਂਦੀ ਆ।
ਮੈਨੂੰ ਤਾਂ ਲੱਗਣ ਡਿਆ ਜਿਸ ਤਰ੍ਹਾਂ ਵੇਖਿਆ ਵੇਖਿਆ ਜਾਂਦਾ।
ਲੈ ਕੈਮਰੇ ਤੇ ਤਾਂ ਪੈ ਨਹੀਂ ਤੇ ਡਿੱਗੀਆਂ ਸਲਵਾਰਾਂ ਤੁਹਾਡੀਆਂ ਉਧਰ।
ਹਾਂ ਹਾਂ।
ਉੱਤੋਂ ਲਾਈ ਉਹਨੇ।
ਉੱਥੋਂ ਲਾਈ ਆ ਸਟੈਂਡ ਤੋਂ।
ਸਟੈਂਡ ਤੋਂ ਨਹੀਂ ਲਾਈ ਉਹਨੇ, ਉਹ ਸਟੈਂਡ ਤੇ ਨਹੀਂ ਪਈ ਸੀ।
ਨਹੀਂ, ਉਹ ਤੇ ਲਾਈ ਤੇ ਉਹ ਹੈਗੀਆਂ ਤੁਹਾਡੀਆਂ ਸਲਵਾਰਾਂ ਕਿੱਥੇ ਆ ਉਹ?
ਬੂਹਾ ਖੋਲ੍ਹਣ
ਉਹ ਅੰਦਰ ਚੱਲਿਆ, ਉਹ ਅੰਦਰ ਚੱਲਿਆ।
ਭਈਆ ਅੰਦਰ ਹੀ ਆ।
ਹਾਂ, ਵੇਖ ਲਓ ਫਿਰ।
ਮੱਛਰ ਵੇਖ ਕਿੰਨਾ ਹੈ।
ਹੈ, ਇੱਥੋਂ ਸਬੂਤ ਆਉਂਦਾ ਨਾ।
ਇਹ ਅੰਦਰ ਲਵੇ ਬੂਹਾ ਖੋਲਣ।
ਇਹ ਆ ਓਏ।
ਵੇਖਣ ਡਿਆ।
ਵੇਖ ਇਹਨੂੰ।
ਤੇਰੀ ਭੈਣ ਨੂੰ ਖਲੋਏ।
ਕੋਠੇ ਤੇ ਲੱਗਾ ਨਾ ਕੈਮਰਾ।
ਆਹੋ, ਇਹ ਆਵੇ ਆਵੇ।
ਕਮਲ ਫੜ ਲੈਂਦਾ।
ਭੱਜਣ ਲੱਗਾ ਈ।
ਨਹੀਂ ਨਹੀਂ, ਭੱਜ
ਨਹੀਂ, ਭੱਜਦਾ ਨਹੀਂ ਅਜੇ, ਨਹੀਂ ਭੱਜੂਗਾ।
ਬੂਟ ਪਛਾਣੋ ਇਹਦੇ ਇਹਦੇ।
ਇਹਦੇ ਬੂਟ ਦੇ ਬੜੇ
ਨਹੀਂ, ਵੀਡੀਓ ਬਣਾਉਂਦੀ।
ਹਾਂ।
ਵੀਡੀਓ ਬਣਾ ਲਓ।
ਉਹਨੇ ਕੱਪੜਾ ਸੁੱਟਿਆ ਨਾ, ਤਾਂ ਕਰਕੇ ਮੱਛਰ ਜਿਹਾ ਉੱਡਿਆ।
ਹੂੰ। ਮੂੰਹ ਲੇਟਿਆ।
ਉਹ ਲੱਗਦਾ ਕਿ ਟੱਕਿਆ ਗਿਆ ਵਾ।
ਪਰ ਟੱਕਿਆ ਥੋੜੀ ਗਿਆ ਵਿਖਾਉਂਦਾ ਸਾਰਾ।
ਕੋਈ ਹੈਗੀ ਨਹੀਂ ਵੇਖ ਲਾ।
ਵੇਖ ਲਾ ਕਦੋਂ ਦਾ ਖਲੋਤਾ ਹੀ ਉੱਥੇ ਵਾਲਾ।
ਵੇਖ ਹੈ, ਮਰ ਜਾ, ਤੈਨੂੰ ਕੋਈ ਪਿੱਛੋਂ
ਉਹ ਵੇਖਣ ਡਿਆ ਵੀ ਕੌਣ ਕੌਣ ਹੈ ਅੰਦਰ। ਸੱਜੇ ਸੱਜੇ ਡਿਆ ਨਾ।
ਤੇ ਖਲੋ।
ਉਹ ਮੈਂ ਉੱਠਿਆ ਨਹੀਂ ਭੈਣ ਚੋ।
ਉੱਠ ਜਾਣਾ ਤੇ।
ਉਹਨੇ ਅਵਲ ਤੋਂ ਬਾਹਰ ਆਉਣਾ ਵਾ।
ਇੰਨੀ ਕੀ ਆਉਂਦੀ ਫੋਟੋ ਬਸ ਉਹਦੀ?
ਮੇਰੇ ਬਾਹਰ ਆਉਣਾ।
ਇਹ ਫਿਰ ਕੱਲਾ ਹੀ ਹੋਊਗਾ ਜਾਂ?
ਨਹੀਂ ਨਹੀਂ, ਕੱਲੇ।
ਵੇਖ ਲੋ ਖੋਲਣ ਦੇ ਅੰਦਰਲਾ। ਭਈਆ ਕਹਿੰਦਾ ਖਲੋਏ ਤੇਰੀ ਭੈਣ ਤੇਰੀ।
ਇਹ
ਇਹ ਆਵੇ, ਇਹ ਆਵੇ।
ਚੱਲ ਗਏ।
ਵੇਖ ਤੁਰਦਾ ਵੇਖ ਫਿਰ ਤੂੰ।
ਤੁਹਾਡੇ ਵਾਲੇ ਪਾਸੇ।
ਉਹਨੂੰ ਪਤਾ ਉਹ
ਉਹ ਮਿਲ ਗਿਆ ਤੁਹਾਡੇ ਵਾਲੇ ਕੋਠੇ ਵੱਲ ਨੂੰ।
ਉਧਰ ਨੂੰ ਗਿਆ।
ਇਹ ਆ ਤੁਹਾਡੇ ਕੋਲ।
ਉਹ ਲੁਕਿਆ, ਉਹ ਲੁਕਿਆ।
ਉਹ ਖਲੋ ਗਿਆ ਬਾਰੀ 'ਚ ਵੇਖਣ ਦਾ।
ਨਹੀਂ, ਉਹ ਬਾਰੀ ਥਾਣੀ ਵੇਖਣ ਡਿਆ।
ਤੇ ਤੁਹਾਡਾ ਕੁੱਤਾ ਕਿੱਥੇ ਆ?
ਬਾਰੀ।
ਉਹ
ਰੌਲਾ ਪਾਈ, ਰੁਕ ਜਾਓ।
ਖੋਲੀ ਛੱਡਿਆ ਕਰੀਏ।
ਜਦੋਂ ਕੁੱਤਾ ਭੌਂਕੇ ਉਦੋਂ ਉੱਠ ਕੇ ਵੇਖੋ ਚਾਰ ਚੁਫੇਰੇ ਵੀ।
ਸਾਡੇ ਤੇ ਕਿਤੇ
ਓਏ ਅੰਦਰ ਬਹਿ ਗਈ ਹੋਣੀ।
ਨਹੀਂ, ਉਹ ਬੜੇ ਫਿਰਦੀ।
ਜੀ ਸਰ, ਕੀ ਨਾਮ ਹੈ ਤੁਹਾਡਾ? ਕੀ ਗੱਲਬਾਤ ਹੋਈ ਤੁਹਾਡੇ ਘਰ 'ਚ?
ਸਰ, ਮੇਰਾ ਨਾਮ ਅੰਮ੍ਰਿਤਪਾਲ ਸਿੰਘ ਹੈ ਅਤੇ ਸਰ ਅਸੀਂ ਗਏ ਹਾਂ, ਮੈਂ ਅਤੇ ਹਸਬੈਂਡ ਅਤੇ ਮੇਰੀ ਵਾਈਫ, ਕੱਲ੍ਹ ਰਾਤ ਤਕਰੀਬਨ 1 ਕੁ ਵਜੇ ਦਾ ਟਾਈਮ ਸੀ। ਅਸੀਂ 1 ਵਜੇ ਨਾਲ ਵਾਪਸ ਆ ਗਏ ਅਤੇ ਅਸੀਂ 1:30-2 ਵਜੇ ਨਾਲ ਦੋਵੇਂ ਜੀਅ ਸੁੱਤੇ ਹਾਂ ਅਤੇ ਅਸੀਂ ਸੌਂਦਿਆਂ ਸਾਰ ਹੀ ਖੜਕੇ ਦੀ ਥੋੜ੍ਹੀ ਜਿਹੀ ਆਵਾਜ਼ ਆਈ ਹੈ, ਹਲਕੀ ਜਿਹੀ, ਪਰ ਅਸੀਂ ਨੋਟਿਸ ਨਹੀਂ ਕੀਤਾ ਇਸ ਗੱਲ ਨੂੰ। ਅਤੇ ਉਹਨਾਂ ਸਵੇਰੇ ਜਦੋਂ ਉੱਠ ਕੇ ਦੇਖਿਆ, ਸਾਡੇ ਘਰ ਕੋਈ ਵੀ ਸਾਡਾ ਕੋਈ ਸਮਾਨ ਨਹੀਂ ਰਿਹਾ, ਕੋਈ ਗੋਲਡ ਵਗੈਰਾ, ਕੋਈ ਜੁਐਲਰੀ ਵਗੈਰਾ ਨਹੀਂ ਸਾਡੇ ਘਰ ਰਹੀ, ਕੋਈ ਸਾਡਾ ਕੈਸ਼ ਨਹੀਂ ਰਿਹਾ। ਅਸੀਂ ਫਿਰ ਪੁਲਿਸ ਕੰਪਲੇਂਟ ਲਿਖਾਈ ਆ ਅਤੇ ਪਰ ਹਾਲੇ ਤੱਕ ਕੁਝ ਪਤਾ ਨਹੀਂ ਜੇ ਲੱਗਾ।
ਘਰ 'ਚ ਕੌਣ ਕੌਣ ਰਹਿੰਦਾ ਤੁਹਾਡੇ?
ਸਾਡੇ ਘਰ 'ਚ ਮੈਂ, ਮੇਰੀ ਮੰਮੀ, ਡੈਡੀ ਅਤੇ ਮੇਰੀ ਵਾਈਫ ਜੀ।
ਤੇ ਮੰਮੀ ਪਾਪਾ ਘਰ 'ਚ ਨਹੀਂ ਸੀ ਉਸ ਟਾਈਮ?
ਨਹੀਂ, ਉਸ ਟਾਈਮ ਘਰੇ ਨਹੀਂ ਜੇ।
ਤੁਹਾਨੂੰ ਕੀ ਲੱਗਦਾ ਹੈ ਵੀ ਇਹ ਜਿਹੜੀ ਸੀਸੀਟੀਵੀ ਤੁਸੀਂ ਤੁਹਾਡੇ ਵੱਲੋਂ ਖੰਗਾਲੀ ਗਈ ਕੋਈ?
ਸੀਸੀਟੀਵੀ 'ਚ ਸਰ ਬੰਦਾ ਇਹਦੀ ਪਛਾਣ ਨਹੀਂ ਆਉਂਦੀ ਕੋਈ ਵੀ। ਸੀਸੀਟੀਵੀ ਇਹ ਆਇਆ ਵਾ, ਬੰਦਾ ਇੱਕ ਆਇਆ ਵਾ, ਪਰ ਉਹਦੇ 'ਚ ਹਾਂਜੀ, ਕੀਤੀ ਜੇ।
ਕੰਪਲੇਂਟ ਕੀਤੀ? ਕੀ ਕਹਿੰਦੇ ਪੁਲਿਸ?
ਪੁਲਿਸ ਵਾਲੇ ਆਂਦੇ ਵੀ ਲੱਭ ਲੈਂਦੇ ਆ।
ਤੁਹਾਨੂੰ ਕਿਸੇ ਤੇ ਕੋਈ ਸ਼ੱਕ ਲੱਗਦਾ?
ਸ਼ੱਕ ਤੇ ਨਹੀਂ ਜੇ ਕਿ ਇਸ ਤਰ੍ਹਾਂ ਕਿਸੇ 'ਤੇ ਕਰ ਸਕਦੇ।
ਕਿੰਨਾ ਕੁ ਸਮਾਨ ਸੀ ਘਰ ਦੇ ਵਿੱਚ?
ਸਮਾਨ ਦੇ ਵਿੱਚ ਘਰ ਦੇ ਵਿੱਚ ਕਾਫੀ ਸਮਾਨ ਸੀ। ਇੱਕ ਮੇਰਾ ਚੈਨ ਸੀ, ਦੋ ਚਾਰ ਮੇਰੀ ਮੁੰਦਰੀਆਂ ਸੀ ਅਤੇ ਇੱਕ ਮੇਰੀ ਘਰ ਦੀ ਦਾ ਸੈੱਟ ਸੀ, ਇੱਕ ਮੇਰਾ ਫੋਨ ਵੀ ਲੈ ਗਏ ਜੇ।
ਕੈਸ਼ ਵੀ ਗਿਆ?
ਹਾਂਜੀ, ਕੈਸ਼ ਵੀ ਜੇ।
ਕਿੰਨਾ?
30-40 ਹਜ਼ਾਰ ਰੁਪਏ ਕੈਸ਼ ਸੀ।
ਘਰ ਦੇ ਵਿੱਚ ਤੁਹਾਨੂੰ ਕਿਵੇਂ ਕਿਵੇਂ ਸਵੇਰੇ ਉੱਠ ਕੇ ਵੇਖਿਆ, ਕੀ ਟੁੱਟਿਆ ਹੋਇਆ ਸੀ ਜਿਹਨਾਂ ਉਹਨਾਂ ਨੇ ਚੋਰ ਨੇ ਐਂਟਰੀ ਅੰਦਰ ਕੀਤੀ ਹੈ?
ਸਰ, ਉਹ ਨਾ ਸਾਡੇ ਗੇਟ ਸੀ ਸਾਡਾ ਜਾਲੀ ਵਾਲਾ, ਉਹਦੀ ਜਾਲੀ ਪਾੜ ਕੇ ਉਹਨਾਂ ਨੇ ਵਿੱਚੋਂ ਹੱਥ ਪਾ ਕੇ ਫਿਰ ਕੁੰਡੀ ਖੋਲ੍ਹੀ ਸੀ ਘਰ ਦੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਡਾ ਜਲਦ ਤੋਂ ਜਲਦ ਸਾਡਾ ਚੋਰ ਫੜਿਆ ਜਾਵੇ, ਉਸ ਨੂੰ ਸਖਤ ਤੋਂ ਸਖਤ ਸਜ਼ਾ ਮਿਲੀ ਜਾਵੇ।
ਹਾਂਜੀ ਭੈਣ ਜੀ, ਕੀ ਨਾਮ ਹੈ ਤੁਹਾਡਾ?
ਗੁਰਪ੍ਰੀਤ ਕੌਰ।
ਹਾਂ, ਕੀ ਗੱਲਬਾਤ ਹੈ ਅੱਜ ਚੋਰੀ ਹੋਈ ਤੁਹਾਡੇ ਘਰ ਵਿੱਚ, ਉਸ ਸਮੇਂ ਤੁਸੀਂ ਕਿੱਥੇ ਸੀ ਤੇ ਕੀ ਕੀ ਚੋਰੀ ਹੋਈ?
ਚੋਰੀ ਮੀਨਿੰਗ ਹਾਰ, ਚੈਨੀ, ਮੁੰਦਰੀ ਸੀਗੀ ਇੱਕ, ਕੈਸ਼ ਵੀ ਸੀਗਾ, ਉਹ ਚੁੱਕਿਆ ਗਿਆ ਸਾਰਾ ਤੇ। ਹਾਂਜੀ।
ਤੁਸੀਂ ਕਿੱਥੇ, ਤੁਹਾਨੂੰ ਕਿਵੇਂ ਪਤਾ ਲੱਗਿਆ?
ਪਤਾ ਹੀ ਨਹੀਂ ਲੱਗਾ ਜੀ ਆਪਾਂ ਨੂੰ, ਮੀਨਿੰਗ ਬਿਲਕੁਲ ਵੀ ਆਵਾਜ਼ ਵਗੈਰਾ ਆਈ ਨਹੀਂ, ਆਪਾਂ ਦੂਜੇ ਕਮਰੇ 'ਚ ਸੀਗੇ। ਹਾਂਜੀ।
ਕਿਸੇ ਤੇ ਕੋਈ ਸ਼ੱਕ ਲੱਗਦਾ ਤੁਹਾਨੂੰ?
ਸ਼ੱਕ ਤੇ ਨਹੀਂ ਜੀ ਫਿਲਹਾਲ ਕਿਸੇ ਤੇ।
ਜਿਹੜੀ ਸੀਸੀਟੀਵੀ ਤੁਸੀਂ ਕਢਾਈ, ਉਹਦੇ ਵਿੱਚ ਕਿੰਨੇ ਨੌਜਵਾਨ ਸੀ, ਜਿਹੜਾ ਉਹ ਚੋਰ ਸੀ, ਕਿੰਨੇ ਜਣੇ ਸੀ?
ਇੱਕ ਹੀ ਸੀਗਾ।
ਜਿਹੜਾ ਚੋਰ ਆ ਤੁਹਾਡੇ ਘਰ ਕਿੱਦਾਂ ਐਂਟਰ ਹੋਇਆ ਉਹ?
ਕਿਵੇਂ ਲੱਗਦਾ ਤੁਸੀਂ ਕਿਵੇਂ ਸ਼ੱਕ ਕਿਵੇਂ ਲੱਗਦਾ?
ਕਿਵੇਂ ਲੱਗਦਾ
ਉਹ ਮੀਨਿੰਗ ਕੋਠਿਆਂ ਦੇ ਉੱਪਰ ਦੀ ਹੋਈ ਆਇਆ ਵਾ, ਸਿੱਧਾ ਨਹੀਂ, ਮੀਨਿੰਗ ਇੱਦਾਂ ਕੰਧ ਟੱਪੀ।
ਕਿਹੜਾ ਦਰਵਾਜ਼ਾ ਟੁੱਟਿਆ ਹੋਇਆ ਜਿਹਦੇ ਨਾਲ ਅੰਦਰ ਐਂਟਰੀ ਕੀਤੀ ਗਈ?
ਦਰਵਾਜ਼ਾ ਉਹ ਉੱਧਰ ਜਾਲੀ ਵਾਲਾ।
ਠੀਕ ਹੈ। ਓਕੇ। ਹਾਂਜੀ ਸਰ, ਇੱਕ ਗਲਵਾਲੀ ਪਿੰਡ ਦੇ ਘਰ ਵਿੱਚ ਚੋਰੀ ਹੋਈ ਹੈ ਤੇ ਕੀ ਤਫਤੀਸ਼ ਚੱਲ ਰਹੀ ਹੈ?
ਇਹ ਹੈ ਜੀ 19 ਤਰੀਕ ਨੂੰ ਇਹ 12ਵੀਂ ਮਹੀਨੇ ਦੀ 19 ਤਰੀਕ ਨੂੰ ਪਰਸੋਂ ਇਹਨਾਂ ਦੀ ਦਰਖਾਸਤ ਆਈ ਸੀ 10:30 ਵਜੇ।
ਸਾਹਮਣੇ।
10:30 ਦਰਖਾਸਤ, ਮੌਕਾ ਮੈਂ ਵੇਖਿਆ, ਜਾ ਕੇ ਵੇਖਿਆ ਤੇ ਇੱਕ ਘਰ ਆ, ਚਾਰ ਬੰਨਿਓ ਘੇਰਿਆ ਸਾਰੇ ਬੰਨਿਓ, ਤੇ ਦੋ ਕਮਰੇ ਆ, ਇੱਕ ਰਸੋਈ ਆ, ਤੇ ਇੱਕ ਸਾਈਡ ਤੇ ਇਹ ਮੁੰਡਾ, ਜਿਹੜਾ ਮੁੰਡਾ ਅੰਮ੍ਰਿਤਪਾਲ ਹੈ ਮੁੰਡਾ, ਇਹਦੀ ਘਰ ਦੀ ਤੇ ਨਵਾਂ ਵਿਆਹ ਆ, ਇਹ ਸੁੱਤੇ ਸੀ ਤੇ ਨਾਲ ਦਾ ਕਮਰਾ ਇਸ ਬੈੱਡ ਇਹਨਾਂ ਦੇ ਡੱਠੇ ਆ ਨਵਾਂ, ਉੱਧਰ ਨਹੀਂ ਸੁੱਤੇ, ਦੂਜੇ ਬੰਨੇ ਸੁੱਤੇ ਆ। ਤੇ ਮਾਤਾ ਇਹਨਾਂ ਦੀ ਗਈ, ਇਹਨਾਂ ਦੀ ਭੈਣ ਕੋਈ ਬਿਮਾਰ ਆ ਤੇ ਉੱਥੇ ਗਈ, ਤੇ ਆਣ ਕੇ ਲਿਖਾਇਆ ਕਿ ਮੇਰਾ ਕੁਝ ਰੁਪਈਏ ਤੇ ਕੋਈ ਮੁੰਦਰੀਆਂ ਦੋ ਆ, ਉਹ ਕੋਈ ਨਾਮ ਨੂੰ ਮਤਲਬ ਵਿਅਕਤੀ ਲੈ ਗਿਆ। ਤੇ ਜਿੰਦਾ ਜਿਹੜਾ ਉਹ ਸਵੇਰੇ ਜਿਹੜੀ ਗਰਿੱਲ ਆ ਉਹ ਟੁੱਟੀ ਸੀ ਥੋੜ੍ਹੀ ਕੁ। ਆਹ ਕੀਤਾ ਇਹਨਾਂ ਦੇ। ਹੁਣ ਜਿਹੜਾ ਇਹਦਾ ਮੋਬਾਇਲ ਉਹ ਵੀ ਚੋਰੀ ਹੋਇਆ, ਮੋਬਾਇਲ ਉਹ ਚੱਲਦਾ ਸੀ, ਉਹ ਅਸੀਂ ਲੋਕੇਸ਼ਨ 'ਤੇ ਲਾਇਆ। ਲੋਕੇਸ਼ਨ 'ਤੇ ਜਦੋਂ ਰਿਪੋਰਟ ਆ ਗਈ ਸਾਨੂੰ ਸਾਈਬਰ ਕ੍ਰਾਈਮ ਵੱਲੋਂ, ਫਿਰ ਜੋ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ, ਜੋ ਲਿਆਂਦੀ ਜਾਊ ਅਮਲ ਵਿੱਚ ਕਰਕੇ ਮੁੜ ਕੇ ਪਰਚਾ ਦੇਵਾਂਗੇ, ਫਿਰ ਜਿਹੜਾ ਦੋਸ਼ੀ ਉਹਨੂੰ ਫੜ ਕੇ ਗ੍ਰਿਫਤਾਰ ਕਰਕੇ ਅੰਦਰ ਧਰਾਂਗੇ।